ਚੱਲ ਦੱਸ, ਕੀ ਕਮੀ ਰਹਿ ਗਈ ਪਿਆਰ 'ਚ?
ਕੁਛ ਨੀ। ਤੇ ਫੇਰ ਇਹ ਕੰਮ ਕਦੋਂ ਕੀਤਾ? ਦੱਸੀ, ਦੱਸਦੀ ਨੀ।
ਰਾਏ ਦਾ ਫੋਨ ਚੱਕ ਲੈ, ਰਾਏ ਨੂੰ ਵੀਡੀਓ ਵਿਖਾ ਦੇ। ਚੱਲ ਉਧਰ ਚੱਲ, ਉਧਰ ਉਧਰ ਚੱਲ, ਚੱਲ ਉਧਰ।
ਰੁਕ ਇੱਕ ਮਿੰਟ।
ਨਹੀਂ, ਇਹਨੂੰ ਜਾਣ ਦੇ ਇਧਰ ਆ।
ਰੁਕ ਜਾ ਹੁਣ ਇੱਕ ਮਿੰਟ।
ਨਾ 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 ਨਾ, ਫੋਨ ਤੋਂ ਪਹਿਲਾਂ ਕਿਸੇ ਨੇ ਬਚਾ ਜਾਣਾ ਇਹਨੂੰ।
ਕੱਟਿਆ ਗਿਆ ਏ, ਕੱਟਿਆ ਗਿਆ ਫੋਨ।
ਚੱਲ ਮਰ।
ਹਾਏ ਪ੍ਰੀਤ ਰਾਣੀ। ਹਾਏ ਮੈਂ ਮਰ ਗਈ
ਮਰਨ ਦੇ, ਬਾਏ ਬਾਏ,
ਪ੍ਰੀਤਾ ਮੇਰੀ ਨੀ।
ਮਰਨ ਦੇ। ਚੱਲ ਪਰਲੇ ਪਾਸੇ,
ਹਾਏ ਪ੍ਰੀਤਾ।
Bye bye, ਮਰਨ ਦੇ।
ਪ੍ਰੀਤਾ ਮਰ ਗਿਆ ਪ੍ਰੀਤ।
ਮਰ ਗਈ ਆ, ਅਸੀਂ ਸੱਟਤੀ ਆ ਦੋਵਾਂ ਜੀਆਂ ਨੇ।
ਪ੍ਰੀਤ ਨਹੀਂ, ਪ੍ਰੀਤ ਡੈਡੀ।
ਜਾਣ ਦੇ।
ਮੰਮੀ ਪ੍ਰੀਤ ਕਿਉਂ ਕੀਤਾ ਇਹਨੇ?
ਆ ਵੇਖੋ ਜੀ, ਮੈਨੂੰ ਕਲਪਾਈ ਜਾਂਦੀ ਹੈ, ਕਲਪਾਈ ਜਾਂਦੀ ਹੈ।
ਮੈਂ ਵੀ ਚੱਲੀ ਪ੍ਰੀਤ ਡੈਡੀ, ਮੈਂ ਵੀ ਚੱਲੀ।
ਤੂੰ ਦੂਜੀਆਂ ਨਹੀਂ ਸਾਂਭਣੀਆਂ? ਚੱਲ।
ਪ੍ਰੀਤ ਡੈਡੀ।
ਆ ਵੇਖੋ ਹੁਣ ਕਿਵੇਂ ਰੋਂਦੀ ਪਈ ਹੈ। ਉਹਨੇ ਸਾਡੀ ਲਾਜ ਕੋਈ ਨਹੀਂ ਸੀ ਰੱਖੀ ਸੀ, ਅਸੀਂ ਸੱਟਤਾ।
ਪ੍ਰੀਤ ਡੈਡੀ, ਮੈਂ ਵੀ ਚੱਲੀ ਉਹਦੇ ਨਾਲ। ਕਿੱਥੇ ਗਈ ਜਿਹੜੀ ਮੇਰੀ ਕੁੜੀ?
ਦਫਾ ਦੇ।
ਪ੍ਰੀਤ ਡੈਡੀ, ਸੱਚੀ ਪ੍ਰੀਤ ਡੈਡੀ।
ਲਾਲਾ ਰਾਏ ਨਾਲ ਪਾਉਣਾ ਸੱਟਤੀ।
ਹਾਏ ਪ੍ਰੀਤ ਡੈਡੀ।
ਆ ਵੇਖ ਲੋ ਕੀ ਅੰਤ ਮਾੜਾ ਵਿਖਾਉਣ ਡਈ ਸੀ ਸਾਡਾ।
ਹਾਏ ਸਹੀ ਸੱਟ ਦਿੱਤੀ ਕੁੜੀ।
ਸਾਡਾ ਅੰਤ ਮਾੜਾ ਕੀਤਾ ਸੀਗਾ ਸਾਨੂੰ। ਕਈ ਵਾਰੀ ਮੇਰੇ ਦੋ ਮੂੰਹ ਵਾਰੀ ਤਿੰਨ ਕਾਲੇ ਕਰਾਏ ਨੇ, ਅੱਜ ਸੱਟ ਤੇ ਮਾਰ ਕੇ ਪਰੇ ਕੀਤੀ, ਕਿਉਂਕਿ ਅਸੀਂ ਦੋਵੇਂ ਜੀ ਆਏ ਸੀਗੇ, ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ।
ਹਾਏ
ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤੀਜੀ ਵਾਰੀ ਉਹਨੇ ਮੇਰਾ
ਹਾਏ ਪ੍ਰੀਤ ਡੈਡੀ, ਕੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ?
ਮਰਨ ਦੇ।
ਪ੍ਰੀਤ ਡੈਡੀ।
ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਸਵੇਰੇ ਸ਼ੇਅਰ ਕਰਾਂਗੇ।
ਹਾਏ ਪ੍ਰੀਤ ਡੈਡੀ, ਮੈਨੂੰ ਤਾਂ ਦੱਸਿਆ ਵੀ ਨਹੀਂ ਕਿ ਕਦੋਂ ਭੱਜ ਕੇ ਲੈ ਗਿਆ।
ਤਾਂ ਆਪਣੀ ਬੇਟੀ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਤੂੰ?
ਬੋਲ ਵੀਰੇ। ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ ਕਿ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆਹ ਗੱਲ ਆਪਣੇ ਨਾਲ ਅੱਜ ਹੋਣੀ।
ਕੀ ਦੱਸਿਆ ਕੁੜੀ ਨੇ?
ਕਹਿੰਦੀ ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ। ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ, ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ। ਮੈਂ ਕਿਹਾ ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹ ਮੇਰੇ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦ ਮੈਂ ਉਸ ਦਿਨ ਆਇਆ, ਮੈਂ ਕਿਹਾ ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ ਮੈਂ ਕਰਨਾ ਹੀ ਕਰਨਾ ਜੋ ਤੁਹਾਡੇ ਕੋਲ ਹੁੰਦਾ ਤਾਂ।
ਕਿਹੜੀ ਨਹਿਰਾਂ 'ਚ ਸੁੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਬਸਤੀ ਤੋਂ ਵੀ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ ਹਾਂਜੀ, ਮੈਂ ਆਪ ਹੀ।